ਆਦੀਆਂ ਐਸੋਸੀਏਸ਼ਨਾਂ ਕਟੀਆਂ ਉਹਨਾਂ ਨੇ ਆਤਵਾਦੀਆਂ ਨੇ ਉਸ ਅਸੀਂ ਉਹ ਚੀਜ਼ ਦੀ ਪੂਰ ਲੋਕ ਨਿੰਦਾ ਕਰਦੇ ਆ ਸਾਰਾ ਵਪਾਰੀ ਭਰਾ ਔਰ ਜਿਹੜੇ ਇਤੋਂ ਦੇ ਲੋਕ ਨੇ ਇਹ ਸਰਕਾਰ ਦੇ ਨਾਲ ਇਹ ਚੋਣੇ ਆ ਸੈਂਟਰ ਸਰਕਾਰ ਜਿਨ੍ਹਾਂ ਨੇ ਇਹ ਚਲਾਨੀ ਹਰ ਤੱਕ ਕਰਿਆ ਇਹਨਾਂ ਨੂੰ ਪੰਕੀ ਤੋਂ ਪੰਕੀ ਉਸ ਤੋਂ ਵੀ ਵੱਧ ਨਾ ਸਮਝਾਵੇ ਜੁਗਨੀ ਜੀ ਬਹੁਤ ਦੇਰ ਤੋਂ ਆਪਾਂ ਸੁਣ ਰਹੇ ਸੀਗੇ ਨਾਲ ਇਹ ਸਲਾਮੀ ਨੇ ਟੋਪੂ ਵੱਲ ਜਾਣ ਜਾ ਰਹੇ ਨੇ ਹੋਰ ਬਹੁਤ ਕੁਝ ਹੈ ਅੱਜ ਸਿੰਘ ਲਈ ਕੀ ਕਹਿਣਾ ਦੇਖੋ ਜੋ ਸਾਡੇ ਭਾਰਤੀਆਂ ਤੇ ਹਿੰਦੂਆਂ ਤੇ ਸਿੱਖਾਂ ਤੇ ਅਤਿਆਚਾਰ ਪਾਕਿਸਤਾਨੀ ਅਤਵਾਦੀਆਂ ਨੇ ਕੀਤਾ ਬੜਾ ਕਹਿਰ ਕਿ ਉਹਨਾਂ ਨੂੰ ਚੁਣ-ਚੁਣ ਕੇ ਵੀ ਇਹ ਹਿੰਦੂ ਐ ਇਹਨੂੰ ਮਾਰਿਆ ਜਾਵੇ ਇਹ ਸਿੱਖ ਐ ਇਹਨੂੰ ਮਾਰਿਆ ਜਾਵੇ ਬੜਾ ਕਹਿਰ ਉਹਨਾਂ ਨੇ ਵਰਤਾਇਆ ਅਸੀਂ ਉਹਦੇ ਰੋਸ ਦੇ ਵਿੱਚ ਅੱਜ ਨਾਬਾ ਹਲਕੇ ਦੇ ਜਿੰਨੇ ਵੀ ਵਪਾਰੀ ਵਰਗ ਸਾਡੀਆਂ ਜਿੰਨੀਆਂ ਵੀ ਐਸੋਸੀਏਸ਼ਨਾਂ ਬਣੀਆਂ ਹੋਈਆਂ ਨੇ ਸਾਡੇ ਐਸੋਸੀਏਸ਼ਨਾਂ ਦੇ ਪ੍ਰਧਾਨ ਸਾਰੀਆਂ ਐਸੋਸੀਏਸ਼ਨਾਂ ਦੇ ਸਲੀਮ ਜੀ ਸਾਹਮਣੇ ਥਾਲੀਵਾਲ ਸਾਹਿਬ ਕੜੇ ਨੇ ਮੈਂ ਨੌਂ ਲੈਂਡ ਦੇ ਚੱਕਰ ਤੇ ਮੌਜੂਦਾ ਬੜਾ ਲੰਮਾ ਲੰਘ ਜਾਣਾ ਸਾਡੇ ਸਾਰੇ ਐਸੋਸੀਏਸ਼ਨਾਂ ਦੇ ਜੋ ਪ੍ਰਧਾਨ ਨੇ ਇੱਥੇ ਇਕੱਠੇ ਹੋਇਆ ਐ ਐਸੋਸੀਏਸ਼ਨਾਂ ਦੇ ਮੈਂਬਰ ਅਸੀਂ ਇੱਥੇ ਅਸੀਂ ਏਕਤਾ ਦਿਖਾਉਂਦੇ ਹੋਏ ਆਪਣੀ ਜੋ ਪਾਕਿਸਤਾਨ ਦੇ ਹੱਤਵਾਦੀ ਨੇ ਉਹਨਾਂ ਦੇ ਖਿਲਾਫ ਅਸੀਂ ਅੱਜ ਰੋਸ ਮਜਾਰਾ ਕਰ ਰਹੇ ਹਾਂ ਇਹ ਅਸੀਂ ਰੋਸ ਮਜਾਰਾ ਅਸੀਂ ਪੈਦਲ ਰੋਸ ਮਜਾਰਾ ਕਰਾਂਗੇ ਭਿੱਖੀ ਮੋਟ ਤੱਕ ਕਰਾਂਗੇ ਔਰ ਅਸੀਂ ਅਪੀਲ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਜੋ ਅਤਵਾਦੀ ਨੇ ਇਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਇੱਕ ਇਹ ਜੀ ਸਜ਼ਾ ਦਿੱਤੀ ਜਾਵੇ ਜਿਸ ਤਰ੍ਹਾਂ ਸਾਡੇ ਹਿੰਦੂਸਤਾਨੀਆਂ ਨੂੰ ਮਾਰਿਆ ਇਹਨਾਂ ਨੂੰ ਵੀ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ ਤਾਂ ਇੱਕ ਸਿੰਘਾ ਜੀ ਇੱਕ ਜਿਹੜਾ ਵੀ ਬਾਰਡਰ 'ਤੇ ਖੇਤੀ ਹੈ ਜਿਹੜੀ ਜਾਂਦੀ ਹੈ ਉੱਥੋਂ ਵੀ ਇੱਕ ਬੰਦਾ ਪਰਫੋਰਮਸ ਉੱਤੇ ਅਰੈਸਟ ਕਰਿਆ ਔਰ ਥੋੜਾ ਜਿਹਾ ਅੱਗੇ ਚਲਾ ਗਿਆ ਸੀ ਕਿ ਉਹ ਬੰਦਾ ਵਾਪਸ ਦੇਣਾ ਚਾਹੀਦਾ ਪਾਕਿਸਤਾਨ ਦੇ ਦੇਖੋ ਇਹ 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 ਭਾਰਤ ਸਰਕਾਰ ਜੋ ਹੈ ਇਹਦਾ ਫੈਸਲਾ ਲਏਗੀ ਇਸ ਤਰ੍ਹਾਂ ਦਾ ਸੰਭਵ ਹੈ ਜਿਉਂ ਨੂੰ ਸਜ਼ਾ ਦੇਣੀ ਚਾਹੀਦੀ ਆ ਉਹ ਦੋਸ਼ੀ ਆ ਤਾਂ ਸਜ਼ਾ ਮਿਲਣੀ ਚਾਹੀਦੀ ਆ ਇਹ ਭਾਰਤ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਇਹਦੀ ਤਵਦੀਸ਼ ਕਰਕੇ ਇਹ ਭਾਰਤਾਰਮੀ ਦਾ ਬੰਦਾ ਜੋ ਖੇਤੀ ਆ ਉਹ ਜਿਹਨੂੰ ਨੇ ਭਾਰਤ ਵਿੱਚੋਂ ਬੜੇ ਕਿਵੇਂ ਬਵੇ ਜੀ ਦੇਖੋ ਦੇਖੋ ਇਹ ਤਾਂ ਉਹ ਤਵਦੀਸ਼ ਹੋ ਰਹੀ ਆ ਸਾਰੀ ਇਹ ਤਵਦੀਸ਼ ਤੋਂ ਬਾਅਦ ਹੀ ਪਤਾ ਲੱਗੂ ਹਲੇ ਤਾਂ ਸਾਨੂੰ ਸਿਰਫ ਇੰਨਾ ਪਤਾ ਸਾਡੇ ਹਿੰਦੂਸਤਾਨੀ ਮਰੇ ਨੇ ਉਹਨਾਂ ਨਾਲ ਧੱਕਾ ਹੋਇਆ ਸਿਰਫ ਸਾਨੂੰ ਇੰਨਾ ਪਤਾ ਤਾਂ ਹੀ ਅਸੀਂ ਇੱਥੇ ਰੋਜ਼ ਮੇ ਜਾਰਾ ਕਰ ਰਹੇ ਆ ਗਵਰਨਮੈਂਟ ਨੂੰ ਕੀ ਕਹਿਣਾ ਜੇ ਕੋਈ ਕਹਿਣਾ ਚਾਹੁੰਦਾ ਉਹਨਾਂ ਨੂੰ ਜਲਦਤ ਤੋਂ ਜਲਦ ਅਤਵਾਦੀਆਂ ਨੂੰ ਫੜਿਆ ਜਾਵੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਸਜ਼ਾ ਐਸੀ ਹੋਣੀ ਚਾਹੀਦੀ ਆ ਕਿ ਅੱਗੇ ਤੋਂ ਜਿਹੜਾ ਵੀ ਅਤਵਾਦੀ ਕੋਈ ਐਸੀ ਹਰਕਤ ਨਾ ਕਰ ਸਕੇ ਸਰ ਸਾਹਿਬ ਕੀ ਕਹਿਣਾ ਚਾਹੂਗੇ ਜੀ ਜਿਹੜਾ ਪਹਿਲਗਾਂਵ ਦੇ ਵਿੱਚ ਆਮਲਾ ਹੋਇਆ ਉਹਦੇ ਬਾਰੇ ਕੀ ਕਹਿਣਾ ਜਿਹੜਾ ਪਹਿਲਗਾਂਵ ਦੇ ਵਿੱਚ ਆਮਲਾ ਹੋਇਆ ਜੀ ਇਹ ਜਿਹੜੇ ਪਾਕਿਸਤਾਨ ਦੇ ਅਤਵਾਦੀ ਨੇ ਟ੍ਰੇਨ ਟ੍ਰੇਨ ਅਤਵਾਦੀ ਨੂੰ ਉਧਰੋਂ ਤਿਆਰ ਕਰਕੇ ਇਹ ਉਹਨਾਂ ਦੀ ਫੌਜ ਸਾਡੇ ਵਾਲੇ ਪਾਸੇ ਐਂਟਰ ਕਰਦੀ ਹੈ ਇਹ ਬੜੇ ਨਰਦਈ ਜਿਹੜੇ ਹੈਗੇ ਨੇ ਬੰਦੇ ਨੇ ਜਿਨ੍ਹਾਂ ਨੇ ਐਡਾ ਵੱਡਾ ਹਮਲਾ ਕੀਤਾ ਇੱਕ ਨਰਦੋਸਾ ਤੇ ਕਿਸੇ ਦੇ ਕੱਪੜੇ ਲਾ ਕੇ ਗੋਲੀ ਮਾਰੀ ਐ ਧਰਮ ਪੁੱਛ ਕੇ ਗੋਲੀ ਮਾਰੀ ਐ ਪਰ ਸਾਡੇ ਹਿੰਦੁਸਤਾਨ ਦੇ ਵਿੱਚ ਐਡਾ ਨਹੀਂ ਹੈਗਾ ਅਸੀਂ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਕੋਈ ਵੀ ਧਰਮ ਹੈ ਅਸੀਂ ਇਕੱਠਿਆਂ ਸਾਰਿਆਂ ਦਾ ਸਾਰਿਆਂ ਦੇ ਵਿਚਾਰ ਮਿਲਦੇ ਨੇ ਸਾਰੇ ਇਕੱਠਿਆਂ ਅਸੀਂ ਸਰਕਾਰ ਸੈਂਟਰ ਸਰਕਾਰ ਦੇ ਨਾਲ ਸਾਰੇ ਹੀ ਧਰਮ ਸਾਰੇ ਵਪਾਰੀ ਸਾਰੇ ਲੋਕ ਖੜੇ ਆਜੇ ਇਸ ਮੁੱਦੇ ਤੇ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਹ ਬੇਨਤੀ ਕਰਦੇ ਆ ਕਿ ਜਿਹੜੀ ਪਾਕਿਸਤਾਨ ਦੀ ਫੌਜ ਪਾਕਿਸਤਾਨ ਦੇ ਜਿਹੜੇ ਹੁਕਮਰਾਨ ਨੇ ਇਹ ਇਦਾਂ ਦੀਆਂ ਕੁਝ ਹਰਕਤਾਂ ਕਰ ਰਹੇ ਨੇ ਸਮਝ ਨਹੀਂ ਰਹੇ ਤਾਂ ਇਹਨਾਂ ਨੂੰ ਇੱਕ ਇਦਾਂ ਦਾ ਸਬਕ ਸਿਖਾਓ ਕਿ ਦੁਬਾਰਾ ਇਹ ਇਦਾਂ ਦੀ ਹਰਕਤ ਨਾ ਕਰਨ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਫੜ ਕੇ ਮੈਂ ਤਾਂ ਇਹ ਕਹਿਣਾ ਵੀ ਲਾਲ ਉੱਥੇ ਲਾਲ ਜਿਹੜਾ ਚੌਕ ਹੈ ਉੱਥੇ ਸ਼੍ਰੀਨਗਰ ਦੇ ਵਿੱਚ ਉੱਥੇ ਖੜਾ ਕੇ ਜਿਵੇਂ 사ਉਦੀ ਅਰਬ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਹੈ ਉਹਨਾਂ ਨੂੰ ਉੱਥੇ ਲੜਕਾ ਕੇ ਉਹਦਾ ਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਸਾਡੇ ਦੇਸ਼ ਵਾਸੀਆਂ ਨੂੰ ਜਿਹੜਾ ਦੇਸ਼ ਤੇ ਹਮਲਾ ਕੀਤਾ ਉਹਨਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਸੀਨੇ ਦੇ ਵਿੱਚ ਠੰਡ ਪੈ ਸਕੇ ਅੱਜ ਅਸੀਂ ਜਿਹੜਾ ਇਹ ਮਜਹਰਾ ਕੀਤਾ ਇਹਦਾ ਮਤਲਬ ਇਹ ਵੀ ਹੈ ਵੀ ਜਿਹੜੇ ਵਿਚਾਰੇ ਸਾਡੇ ਭਰਾ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡਾ ਸਾਡੇ ਨਾਲ ਸਾਡਾ ਸਾਰਾ ਦੇਸ਼ ਖੜਾ ਹੈ ਤੇ ਸਰਕਾਰ ਨੂੰ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ ਇਹ ਬਹੁਤ ਨਿੰਦਾਯੋਗ ਹੈ ਜਿਸ ਤਰ੍ਹਾਂ ਕਿ ਸਾਡੇ ਹਿੰਦੂਸਤਾਨੀਆਂ ਨੂੰ ਹਿੰਦੂਆਂ ਨੂੰ ਸਿੱਖਾਂ ਨੂੰ ਇਹਨਾਂ ਨੂੰ ਚੁਣ-ਚਣ ਕੇ ਉੱਥੇ ਪਹਿਲਗਾਮ ਦੇ ਵਿੱਚ ਮਾਰਿਆ ਗਿਆ ਬਹੁਤ ਘਟੀਆ ਹਰਕਤ ਜੋ ਪਾਕਿਸਤਾਨ ਦੇ ਅਤਵਾਦੀਆਂ ਵੱਲੋਂ ਕੀਤੀ ਗਈ ਆ ਅਸੀਂ ਤੁਸੀਂ ਕੀ ਕਹਿੰਦੇ ਹੋ ਜੋ ਵੀ ਇਹ ਹਰਕਤ ਹੋਈ ਆ ਪਾਕਿਸਤਾਨ ਵੱਲੋਂ ਉਹਨਾਂ ਦੇ ਅਤਵਾਦੀਆਂ ਨੂੰ ਟ੍ਰੇਨ ਕਰਕੇ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਹੈ ਔਰ નિર્દોਸ਼ ਲੋਕ ਮਾਰੇ ਨੇ ਜਿਨ੍ਹਾਂ ਨੂੰ ਕਿਸੇ ਦਾ 10 ਦਿਨ ਪਹਿਲਾਂ ਵਿਆਹ ਹੋਇਆ ਸੀਗਾ ਕਿਸ ਦਾ 2 ਮਹੀਨੇ ਪਹਿਲਾਂ ਹੋਇਆ ਇਸ ਤਰ੍ਹਾਂ ਦੇ ਲੋਕ ਇਸ ਦੇ ਬੱਚੇ ਕਿਸ ਦਾ ਮਾਂ ਕਿਸ ਦਾ ਪ ਇਸ ਤਰ੍ਹਾਂ ਦੀ ਹਰਕਤਾਂ ਹੋਈਆਂ ਨੇ ਜਿਹੜੀਆਂ ਇਹ ਬਹੁਤ ਹੀ ਨਿੰਦਾਯੋਗ ਹੈ ਅਸੀਂ ਪੂਰਾ ਵਪਾਰੀ ਵਰਗ ਇਸ ਦੀ ਨਿੰਦਾ ਕਰਦੇ ਆਂ ਔਰ ਅਸੀਂ ਸਰਕਾਰ ਤੋਂ ਇਹ ਆਸ ਰੱਖਦੇ ਆਂ ਕਿ ਇਹਨਾਂ ਨੂੰ ਬਣਦੀ ਜੋ ਵੀ ਸਜ਼ਾ ਹੈਗੀ ਆ ਇਹਨਾਂ ਨੂੰ ਦਿੱਤੀ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰੇ ਇਸ ਤਰ੍ਹਾਂ ਦੀ ਸਜ਼ਾ ਬਣਦੀ ਦਿੱਤੀ ਜਾਵੇ ਇਹਨਾਂ ਨੂੰ ਜੀ ਜਿਸ਼ੂ ਜੀ ਇੱਕ ਮਿੰਟ ਆ ਪਾਣੀ ਮੋਨ ਤੇ ਗਏ ਸੀ ਜੀ ਲੱਗਦਾ ਹੈ ਪਾਕਿਸਤਾਨ ਹਮੇਸ਼ਾ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਰਹਿੰਦਾ ਹੈ ਪਾਕਿਸਤਾਨ ਦੇਖੋ ਜੀ ਆਪਣੀ ਹਰਕਤ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈਗਾ ਜਿਸ ਤਰ੍ਹਾਂ ਅੱਤਵਾਦ ਕਸ਼ਮੀਰ ਦੇ ਵਿੱਚ ਪਹਿਲਾਂ ਸੀ ਸੈਂਟਰ ਗਵਰਨਮੈਂਟ ਨੇ ਇਹਦੇ ਉੱਤੇ ਕਾਫੀ ਸਾਰਾ ਸੈਂਟਰ ਗਵਰਨਮੈਂਟ ਨੇ ਕਾਫੀ ਜ਼ਿਆਦਾ ਇਹਦੇ ਉੱਤੇ ਨਕੇਲ ਪਾ ਦਿੱਤੀ ਸੀ ਤੇ ਹੁਣ ਉਹਨਾਂ ਦਾ ਹਾਲ ਹੋਇਆ ਪਿਆ ਕਿ ਜਿਸ ਤਰ੍ਹਾਂ ਹੁਣ ਆਪਣੇ ਟੈਰੋਰੀਜ਼ਮ ਕਾਫੀ ਦੁਬਾਰਾ ਯਾਨੀ ਕਿ ਪਾਕਿਸਤਾਨ ਤੋਂ ਟ੍ਰੇਨ ਕਰਕੇ ਬੰਦੇ ਜਿਹੜੇ ਇੱਧਰ ਭੇਜੇ ਜਾ ਰਹੇ ਨੇ ਤਾਂ ਉਹਦੇ ਉੱਤੇ ਜਿਵੇਂ ਸੈਂਟਰ ਗਵਰਨਮੈਂਟ ਰ ਹੈ ਸੈਂਟਰ ਗਵਰਨਮੈਂਟ ਜਿਨੇ ਇਸ ਉਹਨਾਂ ਨੂੰ ਮਾਰਨ ਨੂੰ ਅੱਜ ਫੇਰ ਇਕ ਕੌੜੀ ਵਪਾਰੀ ਇਕਤਾ ਵੱਲੋਂ ਜੀ ਪਟਿਆਲਾ ਗੇੜ ਕੱਟ ਕੀਤਾ ਗਿਆ ਸਿਰਫ ਜੋ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਦੇ ਟੈਰਰਿਸਟਾਂ ਵੱਲੋਂ ਅੱਤਵਾਦੀਆਂ ਵੱਲੋਂ ਘਨੌਣੀ ਹਰਕਤ ਕੀਤੀ ਗਈ ਹੈ ਬੇਗੁਨਾਹ ਜੰਮਾਬਦ ਜੰਮਾਬਦ र <laughs>